ਨੰਬਰ ਗਿਆ ਹੋਊ ਮੈਨੂੰ ਕਹਿੰਦਾ ਮੈਨੂੰ ਕੋਣ ਦਾ ਘਰ ਮੈਂ ਬੀਜੀ ਆਂ ਲੈ ਪਸੀ ਦੁਕਾਨਾ ਕਰਦੋਂ ਜੀ ਬੰਦ ਹਾਂ ਮੈਨੂੰ ਸੁਣੋ ਫਿਰ ਲਾ ਰਿਓ ਜੋ ਸਾਡੇ ਪੈਸੇ ਤੇ ਤੁਸੀਂ ਤਨਖਾਹਾਂ ਲੈਨੇ ਹੋ ਜੇ ਅਸੀਂ ਬਸ ਆਹ ਜਿਹੜਾ ਤੁਸੀਂ ਬੰਨਿਆ ਚੂਂਕਾ ਸਾਡਾ ਠਾੜਾਂਗੇ ਜਿੱਦ ਅਸੀਂ ਆਪ ਵੀ ਆਈ ਜਾਂਦੇ ਹਾਂ ਸੋਨੂੰ ਇੱਕ ਵਾਰ ਦੱਸਦੀ ਤੁਸੀਂ ਸੁਣ ਲੋ ਇਹ ਪਰਸਾ ਅਟੈਕ ਹੋਣੇ ਬੰਦ ਹੋ ਜਾਣਗੇ ਜਦੋਂ ਲੋਕਾਰੇ ਇਕੱਠੇ ਹੋ ਕੇ ਬਿਲਕੁਲ ਬਿਲਕੁਲ ਬੋਲੇ ਬੋਲੇ ਬੰਦ ਸ਼ੋਰ ਮੰਗੀਏ ਤੁਹਾਡੇ ਸਾਡੇ ਨੂੰ ਅੱਜ ਦਾ ਬੱਚੋ ਵੀ ਕਹਿੰਦੇ ਮੰਡੀ ਚ ਆਇਓ ਜੀ ਪੀ ਨਾਲ ਦਾ ਕਾਜੀ ਦਾ ਸਾਹ ਮੈਜੇ ਸਾਡੇ ਬੱਚੇ ਬਿਮਾਰ ਹੋਏ ਗਏ ਹੈਗੇ ਇੱਥੇ ਮੰਦਰ ਤੇ ਬਾਰਡਰ ਮਕਸ ਦੀ ਮੋਟਰ ਲੱਗੀ ਹੋ ਗਈ ਅੱਜ ਇੱਕ ਜੱਗ ਭਰ ਲਿਓ ਪਾਣੀ ਦਾ ਮੋਟਰ ਮੋਟਰ ਛੱਡ ਗਏ ਹਾਂ ਹਾਂ ਮੇਰੇ ਨਾਲ ਨਿਕਲ ਜਾਈਏ ਬੜੀ ਰਹੀ ਇੱਕ ਵੇਰ ਕਿਹੜਾ ਗੱਫਾ ਉਹਨਾਂ ਨੇ ਮੰਡੀ ਦੇ ਬੰਦੇ ਇੱਕੋ ਜਿਹੇ ਤੇ ਖਰਾਬ ਨਹੀਂ ਗਏ ਸਾਰੀ ਮੁੰਡੀਆਂ ਜਿੱਦਾਂ ਸਾਰੇ ਜਣਾਂ ਨੂੰ ਪਿਆਰ ਪਰ ਪਰਮਨੈਂਟ ਹੱਲ ਕਰਕੇ ਠੀਕ ਹੈ ਇਹ ਨਹੀਂ ਹੈਗਾ ਵੀ ਸੋਡੇ ਜਿੱਦਾਂ ਜਿੱਦੋਂ ਭਟਾਤਾ ਨੂੰ ਮੇਸਰੂਮੇਂ ਨਹੀਂ ਆਰਡਰ ਦੇਦਾ ਪਰਚੇ ਪੇਰੇ ਤੇ ਕਹਿੰਦੇ ਜੀ ਤੁਹਾਡੇ ਵਿਆਹ ਧਾ ਲਾਂਗੇ ਅਸੀਂ ਦੋ ਦਿਨ ਪਹਿਲਾਂ ਅਸੀਂ ਆਪਦਾ ਹਾਂ ਪੁੱਛ ਲੋ ਵੀ ਨਹੀਂ ਆਉਂਦਾ ਇਹ ਨਹੀਂ ਆਉਂਦਾ ਤੋਂ ਨੂੰ 5 ਮਿੰਟ ਦਿੱਤੇ ਜੇ ਤੁਸੀਂ ਨਾ ਬਣਾਇਆ ਸੀ ਫਿਰ ਰੋਕਾਂਗੇ ਤੇ ਹੁਣ ਕਟਾਪਾ ਦੇਖੋ ਆਇਆ ਨਾ ਸਵਾਲ ਆਜਾ ਜੱਪ ਭਗਵਤ ਮਾਨ ਦੇ ਬੀਂਡੇ ਪਾਵੇ ਜਮਾ ਜਮਾ ਮੋਬਾਈਲ ਫੈਲਾ ਦਿੱਤਾ ਹੈ ਇਹਨਾਂ ਨੂੰ ਇਹ ਸਾਸ ਕਰਾਉਂਦਾ ਹੈ ਫੈਲਾ ਪਹਿਲੀ ਗੱਲ ਕਰਦੇ ਆਂ ਮੋਬਾਈਲ ਲਈ ਨੀਂਓ ਫੋਟਾ ਕਰਾਤਾ ਕਰ ਚੰਦਰਾ ਸਿੰਘ ਜੀ ਜੋ ਲੇਖਵਿਧੀ ਕਰ ਲਿਓ ਤੁਸੀਂ 2022 ਦੇ ਵਿੱਚ ਜਿੰਨੀਆਂ ਵੋਟਾਂ ਪਈਆਂ ਸੀਗੀਆਂ ਤੁਸੀਂ ਉਹ ਕੰਪੇਅਰ ਕਰ ਲਿਓ ਜੇ ਫੋਟੀਆਂ ਉੰਨੀਆਂ ਵੋਟਾਂ ਪੈ ਗਈਆਂ ਆ ਬੈਠੇ ਸਾਰੇ ਅਸੀਂ ਜਿਵੇਂ ਤੁਸੀਂ ਕਹੋ ਸਾਡੀ ਮੱਡੀ ਬਣਾ ਦੇਣੇ ਹੋੜ ਨਹੀਂ ਵੱਦੀ ਛੋਟੀਆਂ ਜੀਆਂ ਹੋੜ ਨਹੀਂ ਇਸ ਦਾ ਕਿੱਥੋਂ ਪੈਪਾ ਕੁੱਟੀਆਂ ਆਇਆ ਗਾ ਟਰੋੜੀਆਂ ਗਈਆਂ ਦੋ ਚਾਰ ਪੈਪਾ ਇੱਕ ਵਾਰੀ ਟੈਂਪਰੇਰੀ ਹਮ ਉਹਨਾਂ ਦੇ 5-10 ਲੱਖ ਰੁਪਈਆ ਲੱਗੋ ਦੋ ਚਾਰ ਲੱਖ ਉਹਨਾਂ ਨੂੰ ਜੋੜ ਕੇ ਟੈਂਪਰੇਰੀ ਚਲਾਓ ਜਿੰਨਾ ਚਿਰ ਨਹੀਂ ਚੱਲਦਾ ਬਿਲਕੁਲ ਨਹੀਂ ਦਲਿਆ ਤੇ ਰੋਈਏ ਨੇ 5 ਲੱਖ ਸਾਨੂੰ ਕੋਪਰਵਾ ਨਹੀਂ ਦੇਦਾ ਸਾਨੂੰ ਸਾਡੇ ਐਮਐਲਏ ਦਾ ਦੋਵਾਂ ਦੇ ਨਹੀਂ ਉਹ ਕੋਪਰਵਾ ਨਹੀਂ ਦੇਦਾ ਸਰ ਜੀ ਇਹ ਉਸੇ ਕਰ ਤੋਂ ਵਾਰ ਵਾਰ ਐਮਐਲਏ ਸਾਹਿਬ ਦੇ ਲੈਣੋ ਪਾਣ ਵਾਲੇ ਹਰ ਦੂਜੀ ਉਹਦੇ ਬਾਗਲ ਗੱਲ ਕਰ ਰਹੇ ਹੈ ਲੈਣੋ ਕਰ ਰਹੇ ਹੈ ਲੋੜੀ ਨਹੀਂ ਬਣੀ ਉਹਦੇ ਸਾਈਡ ਨਹੀਂ ਬਣੀ ਨਾ ਲੋੜੀ ਨਾ ਦਵਾਰੀ ਨਾ ਹੋਣੀ जेसा बोझ पर बोझ देश के लिए अलग अलग तरह के जेसे देश के लिए राष्ट्रीय बात में इतना कम होते हैं पक्को की कमी है क्या कहेंगे बेटा बेटा नहीं जितनी तुझे बेटा बेटा बंदा मैंने मैंने कहा था बेटा तो समझ दिया हम राष्ट्रीय बात पर सुखे हैं तो बता अब क्या होगा बनी बनी कोई ਟੋਗਾ ਹਾਂ ਬਿਮਾਰੀਆਂ ਲਾਵਾਂਗੇ ਤੇ ਮਰਾਂਗੇ ਤੇ ਬਿਲਕੁਲ ਬਿਲਕੁਲ ਕਿਉਂਕਿ ਮੈਂ ਲੋਪਲ ਪ੍ਰੋਜੈਕਟ ਕੋਲਣਾ ਰਹਿਣਾ ਪੂਰੇ ਵਾਸਤੇ ਕੋਲਣਾ ਰਹਿਣਾ ਹੈ ਮੈਨੂੰ ਆਮ ਬੰਗਲਾਂ ਨਹੀਂ ਹੋ ਕੇ ਰਹੀਦੇ ਉਹਦੇ ਪ੍ਰੋਜੈਕਟ ਕੋਲ ਨੂੰ ਬਤਾਉਣੀ ਵਿਸ਼ਵਤਾ ਤੁਸੀਂ ਕਿਹਨਾਂ ਬੰਦੋ ਗਿਆ ਬਾਕੀ ਨਾ ਨਹੀਂ ਲੈ ਜਦੋਂ ਸਾਨੂੰ ਪਤਾ ਨਹੀਂ ਗਿਆ ਦੇ ਨਾਲ ਸਾਡਾ ਕੰਮ ਬੰਦ ਕਰ ਦੇਣਾ ਹਨਾ ਹਨਾ ਨੂੰ ਪਾੜੀ ਵਿਸ਼ਵਤਾ ਨੀ ਆਮ ਨੀ ਆਮ ਜਿਹੜਾ ਕੰਮ ਤਾਂ 10000 ਰੁਪਏ ਕੇ ਹੁੰਦਾ ਸੀਗਾ 25000